ਹਰਾ ਕਰਕੇ ਦੇਖਿਆ ਪਿਆ ਵੀਰੇ ਇਹ।
ਹਰਾ ਕਰਕੇ ਦੇਖਿਆ ਹੋਇਆ ਬਾਈ।
ਹਾਂ ਹਾਂ, ਤਕਰੀਬਨ ਇਹਦੀ ਜਰਮੀਨੇਸ਼ਨ ਵੀਰੇ 97-98% ਮਿਲੀ। ਵੀਰ ਮਿਹਨਤ ਕਰ ਲੈਂਦੇ ਆ, ਪਾਣੀ ਵੀ ਲਾ ਲੂਗਾ ਉਹ, ਜੇ ਉਹਨੂੰ ਮਾੜੀ ਦੀਂਦੀ ਆ ਤਾਕਤ ਵਾਲੀ ਸਪਰੇਅ ਵੀ ਕਰ ਲੂਗਾ, ਠੀਕ ਹੈ।
ਹੂੰ ਹੂੰ
ਜੇ ਕੋਈ ਬਿਮਾਰੀ ਠਮਾਰੀ ਪੈ ਗਈ, ਕੋਈ ਸੁੰਡੀ ਪੈ ਗਈ, ਉਹ ਵੀ ਸਪਰੇਅ ਕਰ ਲੂ, ਗੁੱਲੀ ਛਿੱਟਾ ਵੀ ਕੰਟਰੋਲ ਕਰ ਲੂ। ਜੇ ਬੀਜ ਮਾੜਾ ਨਿਕਲ ਗਿਆ ਉਹਦਾ ਹੱਲ ਹੀ ਕੋਈ ਨਹੀਂ ਬਾਈ। ਇੰਨੀ ਤਸੱਲੀ ਹੈ ਬਾਈ, ਸਾਡੇ ਭੁੱਚੋ ਮੰਡੀ ਗਾਰਗੀ ਹੈ ਤੇ ਉਹ ਤੇ 100 ਰੁਪਏ ਦਾ ਸਟਾਮ ਲੈ ਕੇ ਆਪਾਂ ਉਹ ਤੇ ਜ਼ਿੰਮੇਵਾਰੀ ਲਿਖ ਕੇ ਦੇ ਸਕਦੇ ਆ। ਬੇਸ਼ੱਕ ਦੀ 50,000 ਲੱਖ ਰੁਪਈਆ ਜੁਰਮਾਨਾ ਲਿਖ ਲੇ ਬੰਦਾ। ਜੇ ਇੱਕ ਦਾਣਾ ਵੀ ਬਾਈ ਬੀਜ ਦਾ ਮਾੜਾ ਨਿਕਲ ਗਿਆ ਤਾਂ ਆਪਾਂ ਬੈਠੇ ਆ ਵੀਰੇ, ਜਿੰਨਾ ਜੁਰਮਾਨਾ ਲਿਖਿਆ ਹੋਊਗਾ ਉਦੋਂ 5000 ਵੱਧ ਦੇਵਾਂਗੇ ਜੁਰਮਾਨਾ। ਵੀ ਐ ਮੰਨ ਕੇ ਚੱਲ ਵੀ ਇਹ ਵੀਰੇ ਵਜਨ ਚ ਐ ਮੰਨ ਕੇ ਚੱਲੋ ਵੀ ਵਜਨ ਚ ਬਹੁਤ ਵਜਨ ਬਹੁਤ ਹੈ ਇਹ ਕਣਕ ਦਾ ਵੀਰੇ।
ਅੱਛਾ ਬਾਈ।
ਹਾਂ, ਵਜਨ ਚ ਤਾਂ ਐ ਮੰਨ ਕੇ ਚੱਲੋ ਵੀ ਦੂਜੀਆਂ ਕਣਕਾਂ ਨੂੰ ਜੇ ਆਪਾਂ ਬਾੜ ਤੱਕ ਟਰਾਲੀ ਭਰਦੇ ਆਂ, ਜੇ ਦੂਜੀ ਕਣਕ ਮਤਲਬ 75 ਮਣ ਹੁੰਦੀ ਹੈ ਤੇ ਇਹ ਘੱਟੋ ਘੱਟ 80-85 ਮਣ, ਐ ਮੰਨ ਕੇ ਚੱਲੋ ਵੀ 80-85 ਮਣ ਕਣਕ ਉਸੇ ਤਰ੍ਹਾਂ।
ਇਹ ਹੋ ਜਾਂਦੀ ਆ ਬਾਈ।
ਹਾਂ, ਆਪਣੇ ਵੀਰੇ ਸਹੀ 72.5 ਮਣ 372 ਨੇ ਨਿਕਾਲ ਦਿੱਤਾ ਸੀਗਾ।
ਸੱਜਣੋ, ਮੂਹਰੇ ਕਣਕ ਦਾ ਸੀਜ਼ਨ ਆ ਰਿਹਾ ਬਾਈ। ਝੋਨਾ ਲਗਭਗ ਵਢਾਈ ਉਹਦੀ ਸ਼ੁਰੂ ਹੋ ਚੁੱਕੀ ਆ ਤੇ ਕਣਕ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਗਾ ਹਨਾ। ਪਰ ਕਣਕ ਦਾ ਵਧੀਆ ਤੇ ਚੰਗਾ ਝਾੜ ਲੈਣ ਵਾਸਤੇ ਆਪਾਂ ਨੂੰ ਇੱਕ ਚੰਗੇ ਬੀਜ ਆਪਣੇ ਕੋਲੇ ਹੋਣੇ ਬਹੁਤ ਜ਼ਰੂਰੀ ਹੈ। ਤੇ ਆਪਾਂ ਤੁਹਾਨੂੰ ਇੱਕ ਅਜਿਹੇ ਕਿਸਾਨ ਨਾਲ ਮਿਲਾਉਣੇ ਆ ਜਿਹੜਾ ਬਾਈ ਬਹੁਤ ਮਿਹਨਤ ਕਰਦਾਗਾ ਖੇਤੀਬਾੜੀ ਦੇ ਧੰਦੇ ਦੇ ਵਿੱਚ ਤੇ ਇੱਕ ਚੰਗੇ ਬੀਜ ਆ ਜਿਹੜੇ ਉਹ ਤਿਆਰ ਕਰਦਾਗਾ। ਤੇ ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਬਾਈ ਜੀ ਪਿੰਡ ਦੱਸ ਦਈਏ ਤੇ ਆਪਣਾ ਨਾਮ ਦੱਸ ਦਈਏ।
ਪਿੰਡ ਬਾਈ ਆਪਣਾ ਝੰਡੂਕੇ ਆ, ਇਹ ਰਾਮਪੁਰਾ ਫੂਲ, ਬਠਿੰਡਾ, ਭੁੱਚੋ ਮੰਡੀ ਤੇ ਮੌੜ ਮੰਡੀ ਦੇ ਵਿਚਾਲੇ ਜੇ ਰਹਿ ਗਿਆ। ਵੀ ਊਂ ਆਪਣੇ ਮਤਲਬ ਲੋਕਲ ਏਰੀਆ ਆਪਣਾ ਮਤਲਬ ਭੁੱਚੋ ਮੰਡੀ, ਬਠਿੰਡਾ, ਇੱਧਰ ਰਾਮਪੁਰਾ ਰਹਿ ਗਿਆ।
ਠੀਕ ਹੈ ਬਾਈ,
ਤੇ ਨਾਮ ਬਾਈ ਆਪਣਾ ਕੱਚਾ ਨਾਮ ਮੇਰਾ ਸੋਨੀ ਆ, ਊਂ ਮੈਨੂੰ ਸੋਨੀ ਦੇ ਨਾਮ ਨਹੀਂ ਜਾਣਦੇ ਆ, ਪੱਕਾ ਨਾਮ ਮੇਰਾ ਚਮਕੌਰ ਆ ਬਾਈ। ਊਂ ਵੈਸੇ ਸੋਨੀ ਕਹਿੰਦੇ ਆ ਮੈਨੂੰ ਜ਼ਿਆਦਾਤਰ, ਮੇਰਾ ਪੱਕਾ ਨਾਮ ਕੋਈ ਜਾਣਦਾ ਨਹੀਂ। ਹਾਂਜੀ ਬਾਈ ਜੀ।
ਠੀਕ ਹੈ ਬਾਈ। ਸੱਜਣੋ, ਬਾਈ ਨਾ ਖੇਤੀਬਾੜੀ ਵਧੀਆ ਚੰਗੇ ਤਰੀਕੇ ਨਾਲ ਕਰਦੇ ਆ ਤੇ ਬੀਜ ਸਾਂਭ ਕੇ ਰੱਖਦੇ ਆ ਹਨਾ। ਜਿਹੜੇ ਵੀ ਕਿਸਾਨ ਭਰਾ ਆਪਣੇ ਹੁੰਦੇ ਆ ਵੀ ਯਾਰ ਉਹਨਾਂ ਨੂੰ ਆਪਾਂ ਘਰੋਂ ਬੀਜ ਦੇ ਦਈਏ, ਕੋਈ ਬ੍ਰਾਂਡਿੰਗ ਨਹੀਂ ਹੈਗੀ, ਕੁਛ ਨਹੀਂ ਹੈਗਾ, ਆਪਦੀ ਮਿਹਨਤ ਨਾਲ ਚੰਗੇ ਬੀਜ ਤਿਆਰ ਕੀਤੇ ਹੋਏ ਆ। ਤੇ ਆਪਾਂ ਸਾਰੀ ਗੱਲਬਾਤ ਕਰਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਆਪਣੇ ਕੋਲ ਕਿਹੜੇ ਕਿਹੜੇ ਬੀਜ ਆ ਹੁਣ?
ਆਪਣੇ ਕੋਲੇ ਵੀਰੇ ਇੱਕ ਤਾਂ ਜਿਹੜੇ ਕਰਨਾਲ ਯੂਨੀਵਰਸਿਟੀ ਹੈ ਇਹਦਾ DBWB, ਇਹਨਾਂ ਦੇ ਤਕਰੀਬਨ ਸਾਰੇ ਸਕਸੈਸਫੁਲ ਹੋਏ ਆ। ਜਿਹੜੇ ਪੁਰਾਣੇ ਬੀਜ ਸੀਗੇ 222, 187, ਇਹ ਵੀ ਸਕਸੈਸ ਹੋਏ। 303 ਥੋੜਾ ਜਿਹਾ ਕਿਸੇ ਕਿਸੇ ਏਰੀਏ 'ਚ ਵੀਕ ਰਹਿ ਗਿਆ। ਉਸ ਤੋਂ ਬਾਅਦ ਇਹਨਾਂ ਦੇ 327, 370, 72 ਇਹ ਵੀ ਸਕਸੈਸਫੁਲ ਹੋਏ। ਇਹਨਾਂ ਦੇ ਆਪਣੇ ਕੋਲੇ ਦੋ ਵੀ ਆ ਬਾਈ ਬੈਸਟ, ਆਪਾਂ ਆਪਦੇ ਤਜਰਬੇ ਦੇ ਤੌਰ ਤੇ ਦੋ ਵੀ ਬੈਸਟ ਆ ਇਹਨਾਂ ਦੇ, ਇੱਕ DBW 327 ਤੇ ਇੱਕ DBW 372, ਇਹ ਦੋਨੇ ਵੀ ਆਪਣੇ ਕੋਲੇ ਮੌਜੂਦ ਹੈ। ਤੇ ਇਹ ਦੋਨੇ ਵੀ ਮੇਰੇ ਹਿਸਾਬ ਚ ਆਉਣ ਵਾਲੇ 4-5 ਸਾਲ ਟੌਪ ਕਰਨਗੇ ਬਾਈ। 327 ਨੇ ਤਾਂ ਪਿਛਲੇ ਸਾਲ ਬਹੁਤ ਟੌਪ ਕੀਤਾ ਆਪਣੇ ਏਰੀਏ ਦੇ ਵਿੱਚ, ਤਕਰੀਬਨ ਐਵਰੇਜ ਦਾ ਝਾੜ 65-70 ਮਣ ਤਾਂ ਐਵਰੇਜ ਆਇਆ। ਜਿਹਨੇ ਕੋਈ ਜ਼ਿਆਦਾ ਮਿਹਨਤ ਕਰ ਲਈ ਉਹਦਾ ਇਹ 75-78 ਮਣ ਤੱਕ ਵੀ ਚਲਾ ਗਿਆ ਵੀਰੇ ਨਿਕਾਲ। ਆਪਣੇ ਕੋਲੇ DBW 372 ਤੇ DBW 327 ਤੇ ਆਪਣੇ ਇੱਕ ਜਿਹੜੀ ਲੁਧਿਆਣੇ ਆਪਣੇ ਐਗਰੀਕਲਚਰ ਯੂਨੀਵਰਸਿਟੀ ਹੈ, ਉਹਨਾਂ ਦਾ ਬੀ ਹੈ ਇੱਕ 826, ਇਹ ਵੀ ਬਹੁਤ ਵਧੀਆ ਬੀ ਹੈ, ਉਹ ਵੀ ਆਪਣੇ ਕੋਲੇ ਤਿੰਨ ਬੀ ਹੈ, ਤਿੰਨੇ ਵੀ ਟੌਪ ਹੈ। ਆਪਦੇ ਤਜਰਬੇ ਚੋਂ ਮੈਨੂੰ ਐ ਲੱਗਦਾ ਵੀ ਤਿੰਨੇ ਵੀ ਇਹ ਚੰਗੇ ਆ, ਇਸ ਕਰਕੇ ਮੈਂ ਤਿੰਨੇ ਵੀ ਰੱਖੇ ਆ। ਟ੍ਰਾਇਲ ਹੋਰ ਬੀਆਂ ਦੇ ਵੀ ਲਾਏ ਸੀ, ਉਹ ਆਪਾਂ ਨੂੰ ਜ਼ਿਆਦਾ ਸਕਸੈਸਫੁਲ ਨਹੀਂ ਲੱਗੇ, ਇਸ ਲਈ ਆਪਾਂ ਤਿੰਨੇ ਵੀ ਰੱਖੇ ਆ, ਤਿੰਨ ਵੀ ਆ ਆਪਣੇ ਕੋਲੇ ਵੀਰੇ।
ਠੀਕ ਹੈ। ਇਹ ਬਾਈ ਆਪਾਂ ਆਪ ਤਿਆਰ ਕੀਤੇ ਆ ਸਾਰੇ ਬੀਜ ਹਨਾ ਇਹ?
ਹਾਂ ਵੀਰੇ, ਆਪ ਇਹ ਆਪ ਆਪਦੀ ਗੌਰ ਨਾਲ ਬੀਜਣ ਵੇਲੇ ਵੀ, ਇਹ ਜਦੋਂ ਬੀਜੇ ਆ ਉਦੋਂ ਵੀ ਮਸ਼ੀਨ ਵਗੈਰਾ ਸਾਫ਼ ਕਰਕੇ ਵਧੀਆ ਤਰੀਕੇ ਨਾਲ ਪੇਚਕਸ ਨਾਲ ਪਿਸਤੌਲ ਸਾਫ਼ ਕਰਕੇ, ਫੂਕਾ ਮਾਰ ਕੇ, ਮਸ਼ੀਨ ਸਾਫ਼ ਕਰਕੇ ਫੇਰ ਬੀਜਿਆ। ਤੇ ਜਦੋਂ ਆਪਾਂ ਮਸ਼ੀਨ ਦਾ ਵਢਾਇਆ ਉਦੋਂ ਵੀ ਘੇਰਾ ਲਵਾ ਕੇ, ਬਰਮਾ ਖੁਲਾ ਕੇ, ਫੇਰ ਸਾਫ਼ ਕਰਾ ਕੇ, ਵਧੀਆ ਤਰੀਕੇ ਨਾਲ ਸਾਫ਼ ਸਫਾਈ ਕਰਕੇ ਆਪਦੇ ਹੱਥੀਂ ਤਿਆਰ ਕੀਤਾ ਵੀਰੇ।
ਹੱਥੀਂ ਤਿਆਰ ਕੀਤਾ ਹੋਇਆ।
ਹਾਂਜੀ ਹਾਂਜੀ,
ਠੀਕ ਹੈ। ਹੁਣ ਤੁਹਾਡੇ ਕੋਲੇ ਤਿੰਨ ਬੀਜ ਨੇ ਬਾਈ ਇਹ।
ਤਿੰਨ ਵੀ ਆ ਬਾਈ ਜੀ।
ਠੀਕ ਹੈ। ਤੇ ਸਟਾਕ ਤੁਹਾਡੇ ਕੋਲ ਕਿੰਨਾ ਕੁ ਪਿਆ ਬਾਈ?
ਸਟਾਕ ਬਾਈ ਆਪਣੇ ਕੋਲੇ ਜ਼ਿਆਦਾ ਨਹੀਂ ਕੁਝ ਵੀ, ਥੋੜਾ ਬਹੁਤ ਬੁੱਕ ਹੋ ਗਿਆ, ਥੋੜਾ ਬਹੁਤ ਕਿਸਾਨ ਵੀਰ ਲੈ ਗਏ। ਆਪਣੇ ਕੋਲੇ ਜ਼ਿਆਦਾ ਨਹੀਂ, ਬਸ 60 60 70 70 ਗੱਟੇ ਹੋਣਗੇ ਵੀਰੇ। 60 ਕਿਸੇ ਦੇ 60 ਹੋਣਗੇ। 826 ਦੇ 60 ਗੱਟੇ ਆ ਵੀਰੇ, 65 ਗੱਟੇ ਆ ਇਹਦੇ, 327 ਦੇ ਵੀ 60 ਗੱਟੇ ਆ, ਉਹਦਾ ਤਕਰੀਬਨ 70 75 ਗੱਟੇ ਉਹਦੇ ਹੋਣਗੇ 372 ਦੇ।
ਠੀਕ ਹੈ ਬਾਈ। ਤੇ ਬਾਈ ਜੇ ਆਪਾਂ ਗੱਲ ਕਰੀਏ ਵੀ ਇਹਦੀ ਕੁਆਲਿਟੀ ਕਿਹੜੀਆਂ ਦੀ ਵਧੀਆ ਰਹਿੰਦੀ ਹੈ ਜਿਹੜੇ ਤੁਹਾਡੇ ਕੋਲ ਬੀਜ ਆ ਵੀ ਇਹਨਾਂ ਦੀ?
ਹਾਂਜੀ ਹਾਂਜੀ ਵੀਰੇ। ਵੀਰੇ ਆਪਣੇ ਨਿੱਜੀ ਤਜਰਬਾ ਤਾਂ ਮੇਰਾ ਜਿਹੜੀ 372 ਆ ਵੀਰੇ, ਮੈਂ ਤਾਂ ਨਾ ਕਈ ਵਾਰੀ ਮੁੰਡੇ ਫੋਨ ਲਾਉਂਦੇ ਆ, ਮੈਂ ਤਾਂ ਮਤਲਬ ਕਈ ਵਾਰੀ ਘੱਟ ਦੱਸ ਦਿੰਦਾ ਉਹਨਾਂ ਨਿਕਾਲ, ਮੈਂ ਵੀ ਅਗਲਾ ਆਖੂਗਾ ਗੱਪ ਮਾਰੀ ਜਾਂਦਾ, ਕਿਉਂਕਿ ਆਪਣੇ ਹਨਾ ਹੁੰਦਾ ਵੀ ਇਹ ਗੱਪ ਮਾਰਦਾ, ਇੰਨਾ ਨਿਕਲਦਾ ਨਹੀਂ। ਆਪਣੇ ਵੀਰੇ ਸਹੀ 72.5 ਮਣ 372 ਨੇ ਨਿਕਾਲ ਦਿੱਤਾ ਸੀਗਾ।
ਅੱਛਾ,
ਹਾਂ, ਪੂਰਾ ਮਤਲਬ ਇੱਕ ਫਰਸ਼ੀ ਕੰਡਾ ਕਰਵਾਇਆ ਸੀਗਾ, 72.5 ਮਣ ਨਿਕਾਲ ਦਿੱਤਾ 372 ਨੇ। ਮੇਰੇ ਖਿਆਲ ਦੇ ਵਿੱਚ 372 ਇਹਨਾਂ ਨੂੰ ਟੌਪ ਹੈ, ਪਰ 20 ਇਹ ਵੀ ਨਹੀਂ ਮਾੜੇ ਵੀਰੇ, 20 ਇਹ ਵੀ ਐ ਮੰਨ ਕੇ ਚੱਲ ਵੀ ਆਪਣੇ ਉਹ ਜਿਹੜੀ 826 ਆ ਉਹਨੇ 65 ਮਣ ਦਾ ਨਿਕਾਲ ਦਿੱਤਾ, 66 67 ਮਣ ਇਹ ਹੋ ਗਈ ਸੀ ਵੀਰੇ 327 ਕਿੱਲੇ ਦੀ। ਤੇ ਆਪਾਂ ਨਾਲੇ ਹੋਰ ਵੀ ਦੱਸ ਦਿੰਨੇ ਆ, ਜਿਹੜੀ 372 ਇਹ ਤੇ ਇਹ ਆਪਾਂ 15 ਨਵੰਬਰ ਤੋਂ ਬਾਅਦ ਬਿਜਾਈ ਕੀਤੀ ਸੀ, ਆਪਣੀ 18 ਨਵੰਬਰ ਦੀ ਬਿਜਾਈ ਸੀ।
ਠੀਕ ਹੈ ਬਾਈ।
ਹੋ ਸਕਦਾ ਵੀ 5-7 ਦਿਨ 10 ਦਿਨ ਅਗੇਤੀ ਬੀਜੀ ਹੁੰਦੀ ਤਾਂ ਹੋ ਸਕਦਾ ਇਦੋਂ ਵੀ ਮਣ ਦੋ ਮਣ ਹੋਰ ਵਧ ਜਾਂਦੇ।
ਹੂੰ
ਉਹ ਮੇਰੇ ਖਿਆਲ 'ਚ ਇਹ 372 ਸਾਰਿਆਂ ਨੂੰ ਟੌਪ ਆ ਬਾਈ, ਮੇਰਾ ਨਿੱਜੀ ਤਜਰਬਾ ਹੈ। ਤੇ ਵੈਸੇ ਵੀ ਇਹ ਵੀ ਪੂਰੇ ਵਧੀਆ, ਇਹ ਵੀ ਟੌਪ ਕਲਾਸ ਹੀ ਹੈ, ਤਿੰਨੇ ਵੀ ਚੰਗੇ ਹੈ ਕਿਸਾਨਾਂ ਵਾਸਤੇ। ਉਹ ਐ ਹੁੰਦਾ ਕਿਸੇ ਨੂੰ ਕੋਈ ਚੰਗਾ ਲੱਗਦਾ, ਕਿਸੇ ਨੂੰ ਕੋਈ, ਪਰ ਮੇਰਾ ਨਿੱਜੀ ਤਜਰਬਾ 372 ਜ਼ਿਆਦਾ ਵਧੀਆ। ਆਪਣੇ ਕੋਲੇ ਤਾਂ ਦੇਖ ਬੀਜ ਤਾਂ ਆਪਣੇ ਕੋਲੇ ਵੀਰੇ ਤਿੰਨ ਹੀ ਪਏ ਐ, ਜਿਹੜਾ ਮਰਜ਼ੀ ਲੈ ਜੇ।
ਹੂੰ
826 ਲੈ ਕੇ ਜਾਣਾ 826 ਲੈ ਜੇ, 327 ਲੈ ਕੇ ਜਾਣਾ 327 ਲੈ ਜੇ, 372 ਲੈ ਕੇ ਜਾਣਾ 372 ਲੈ ਜੇ। ਵੀ ਆਪਣੇ ਕੋਲੇ ਤਿੰਨ ਹੀ ਅਵੇਲੇਬਲ ਆ, ਪਰ ਨਿੱਜੀ ਵੀ ਟੌਪ ਆਪਣੇ ਉਹ 372 ਨਹੀਂ ਕੀਤਾ।
ਠੀਕ ਹੈ ਬਾਈ।
ਹਾਂ, ਉਹ ਉਧਰ ਪਿਆ ਵੀ ਆਪਣਾ।
ਇਹਦੇ ਵਿੱਚ ਜਿਵੇਂ ਆਪਾਂ ਅਕਸਰ ਗੱਲ ਕਰਦੇ ਹੁੰਦੇ ਆ ਵੀ ਯਾਰ ਵੀ ਅਗਲਾ ਕਹਿੰਦਾ ਜਿਵੇਂ ਹੁਣ ਇਹ ਘਰੇ ਵੀ ਬੰਦਾ ਰੱਖੀ ਬੈਠਾ ਵੀ ਹੋ ਸਕਦਾ ਨਿਕਲੇ ਨਾ ਨਿਕਲੇ, ਤੇ ਤੁਸੀਂ ਕੋਈ ਇਹਦੀ ਮਾੜੀ ਮੋਟੀ ਉਹ ਕਰਦੇ ਹੋ?
ਹਾਂ, ਇਹਦੀ ਵੀਰੇ ਆਪਣੀ ਹੁਣ ਆਪਣੀ ਕੋਈ ਫਰਮ ਤਾਂ ਹੈ ਨਹੀਂ ਵੀਰੇ, ਫਰਮ ਤੇ ਤਾਂ ਬਿੱਲ ਕੱਟ ਕੇ ਦਿੱਤਾ ਜਾਂਦਾ। ਇਹਦਾ ਆਪਣਾ ਇੰਨੀ ਜ਼ਿੰਮੇਵਾਰੀ ਹੈ ਵੀਰੇ, ਕੋਈ ਵੀ ਕਿਸਾਨ ਵੀਰ ਆਵੇ, ਦੇਖੋ ਜਦੋਂ ਹੁਣ ਮੰਨ ਲਾ ਕੋਈ ਵੀ ਅਜੇ ਮੈਂ ਵੀ ਕਿਤੇ ਬੀਜ ਲੈਣ ਜਾਊਂਗਾ ਜਾਂ ਜਿਹੜਾ ਬੰਦਾ ਮੈਨੂੰ ਜਾਣਦਾ ਨਹੀਂ ਵੀਰੇ, ਉਹਦੇ ਚਿੱਤ 'ਚ ਵਹਿਮ ਤਾਂ ਚਲੋ ਆਉਂਦੀ ਹੈ। ਆਪਾਂ ਆਪਣੀ ਇੰਨੀ ਤਸੱਲੀ ਹੈ ਬਾਈ, ਸਾਡੇ ਭੁੱਚੋ ਮੰਡੀ ਗਾਰਗੀ ਹੈ, ਤੇ ਉਹ ਤੇ 100 ਰੁਪਏ ਦਾ ਸਟਾਮ ਲੈ ਕੇ ਆਪਾਂ ਉਹ ਤੇ ਜ਼ਿੰਮੇਵਾਰੀ ਲਿਖ ਕੇ ਦੇ ਸਕਦੇ ਆ। ਬੇਸ਼ੱਕ ਦੀ 50,000 ਲੱਖ ਰੁਪਈਆ ਜੁਰਮਾਨਾ ਲਿਖ ਲੇ ਬੰਦਾ। ਜੇ ਇੱਕ ਦਾਣਾ ਵੀ ਬਾਈ ਬੀਜ ਦਾ ਮਾੜਾ ਨਿਕਲ ਗਿਆ ਤਾਂ ਆਪਾਂ ਬੈਠੇ ਆ ਵੀਰੇ, ਜਿੰਨਾ ਜੁਰਮਾਨਾ ਲਿਖਿਆ ਹੋਊਗਾ ਉਦੋਂ 5000 ਵੱਧ ਦੇਵਾਂਗੇ ਜੁਰਮਾਨਾ। ਇੰਨੀ ਜ਼ਿੰਮੇਵਾਰੀ ਆ ਵੀਰੇ, ਹਿੱਕ ਠੋਕ ਕੇ ਕਹਿੰਦੇ ਆ। ਬਾਕੀ ਵੀਰੇ ਜੇ ਜ਼ਿਮੀਂਦਾਰ ਹੀ ਮਤਲਬ ਜ਼ਿਮੀਂਦਾਰ ਨੂੰ ਮਾਰਨ ਲੱਗ ਜੂਗਾ, ਫਿਰ ਜ਼ਿਮੀਂਦਾਰ ਗਰੋਥ ਕਿੱਥੋਂ ਕਰੂਗਾ?
ਬਿਲਕੁਲ।
ਆਪਾਂ ਬਾਈ ਰੇਟ ਵੀ ਇੱਕ ਤੁਹਾਨੂੰ ਹੋਰ ਦੱਸ ਦਿੰਨਾ ਵੀ ਰੇਟ ਵੀ ਬਿਲਕੁਲ ਐ ਮੰਨ ਵੀ ਮਾਰਕੀਟ 'ਚ ਪਤਾ ਕਰਕੇ ਆ ਜੇ, ਰੇਟ ਵੀ ਆਪਾਂ ਪੂਰਾ ਜਾਇਜ਼ ਰੱਖਿਆ ਤੇ ਗ੍ਰੇਡ ਵੀ ਪੂਰੇ ਵਧੀਆ ਤਰੀਕੇ ਨਾਲ ਕਰਾਇਆ, ਕਿਉਂ ਆਪ ਨੂੰ ਬੀਜਣ ਵਾਸਤੇ ਵੀ ਇਸੇ ਚੋਂ ਬੀਜ ਰੱਖਣਾ ਤੇ ਵਧੀਆ ਤਰੀਕੇ ਨਾਲ ਗ੍ਰੇਡ ਕਰਾਇਆ ਹੋਇਆ। ਐ ਨਹੀਂ ਵੀ ਕੱਲਾ ਬਸ ਲੱਲ ਪੱਲ ਜਾ ਕਰਾ ਕੇ ਤੇ ਸਲਾਈ ਕਰਤੀ, ਸਾਰੀ ਪੂਰੀ ਬੇਰਾਂ ਵਰਗੀ ਕਣਕ ਹੈ। ਮੈਂ ਕਿਹਾ ਚੱਲ ਦੋ ਚਾਰ ਗੱਟੇ ਮਰੀ ਕਣਕ ਦੇ ਵੱਧ ਭਾਵੇਂ ਨਿਕਲੇ ਆਉਣ, ਸਾਰੀ ਵਧੀਆ ਤਰੀਕੇ ਨਾਲ ਗ੍ਰੇਡ ਕਰਾਈ ਵੀ ਆ। ਰੇਟ ਵੀ ਬਿਲਕੁਲ ਵਾਜਬ ਆ ਵੀਰੇ, ਸਾਰਾ 5-400 ਰੁਪਈਆ ਕਿੱਲੇ ਮਗਰ ਪੈਣਾ। ਜੇ ਆਪਾਂ ਘਰੋਂ ਵੀ ਗ੍ਰੇਡ ਕਰਾ ਕੇ ਬੀਜਦੇ ਆ ਤਾਂ ਮੰਨ ਕੇ ਚੱਲ ਵੀ 1000 1100 ਦਾ ਬੀਜ ਤਾਂ ਘਰੋਂ ਵੀ ਪੈ ਜਾਂਦਾ ਹਨਾ।
ਠੀਕ ਹੈ, ਇੱਕ ਵਾਰੀ ਕਣਕ ਦਿਖਾ ਦਈਏ ਬਾਈ ਹਨਾ ਆਪਾਂ, ਤੇ ਅੱਜ ਤੁਹਾਨੂੰ ਕਣਕ ਦਿਖਾ ਦਈਏ ਸੱਜਣੋ, ਬਾਈ ਕੋਲੇ ਕਣਕ ਆ ਜਿਹੜੀ, ਅੱਜ ਤੁਹਾਨੂੰ ਮੈਂ ਦਿਖਾਉਣਾ।
ਹਾਂਜੀ ਹਾਂਜੀ, ਹਾਂ, ਕਣਕ ਦੇਖੋ ਵੀਰੇ, ਆਹ ਟ੍ਰਾਇਲ ਵਾਸਤੇ ਹੈ। ਹਾਂ ਕਣਕ ਵੀਰੇ, ਹਾਂ ਪੂਰੀ ਵਧੀਆ ਵੀਰੇ, ਪੂਰੀ ਵਧੀਆ ਕਣਕ ਹੈ, ਪੂਰੇ ਪੂਰੇ ਵਧੀਆ ਦਾਣੇ ਆ ਬਾਈ, ਕੋਈ ਵੀ ਮਰਿਆ ਦਾਣਾ ਨਹੀਂ। ਜਿਹੜਾ ਗ੍ਰੇਡ ਮਸ਼ੀਨ ਵਾਲੇ ਨੇ ਛੱਡਤਾ ਉਹਦਾ ਕੀ ਆਖਣਾ, ਪੂਰੀ ਵਧੀਆ ਕਣਕ ਹੈ, ਨਿੱਗਰ ਕਣਕ ਹੈ ਪੂਰੀ।
ਹੂੰ
ਬਾਕੀ ਇਹ ਵੀਰੇ ਸਮਾਈ ਵੀ ਬਹੁਤ ਵਧੀਆ ਤਰੀਕੇ ਨਾਲ, ਫੈਨਵਾਲ ਦਾ ਧੂੜਾ ਲਾ ਕੇ ਰੱਖੀ, ਪਹਿਲਾਂ ਇਹ ਪੂਰੀ ਚੜਾ ਕੇ ਵੱਢੀ, ਫਿਰ ਫੈਨਵਾਲ ਦਾ ਧੂੜਾ ਲਾਇਆ, ਫਿਰ ਐ ਮੰਨ ਵੀ ਖੁੱਲੇ ਚ 15 ਦਿਨ ਛੱਡੀ, ਫਿਰ ਇਹਨੂੰ ਉਹ ਕੀਤਾ ਵੀ ਪੂਰੀ ਸੁੱਕਿਆ ਹੋਇਆ ਬੀਜ ਆ ਵੀਰੇ, ਹਰਾ ਕਰਕੇ ਦੇਖਿਆ ਹੋਇਆ ਵੀਰੇ ਇਹ।
ਹੂੰ ਅੱਛਾ ਬਾਈ। ਹੂੰ ਹਰਾ ਕਰਕੇ ਦੇਖਿਆ ਹੋਇਆ ਬਾਈ।
ਹਾਂ ਹਾਂ, ਤਕਰੀਬਨ ਇਹਦੀ ਜਰਮੀਨੇਸ਼ਨ ਵੀਰੇ 97-98% ਮਿਲੀ ਆ। 10-10 ਦਾਣੇ ਲਾਏ ਸੀਗੇ, ਤਕਰੀਬਨ 10-10 ਦਾਣੇ ਹਰੇ ਹੋਏ ਆ ਵੀਰੇ।
ਇਹ ਗੱਲ ਬਾਈ ਤੁਹਾਡੀ ਬਹੁਤ ਵਧੀਆ ਹਨਾ ਵੀ ਜਿਹੜੀ ਵੀ ਚੀਜ਼ ਤੁਸੀਂ ਫਾਰਮਰ ਭਰਾਵਾਂ ਨੂੰ ਦੇ ਰਹੇ ਹੋ ਆਪਦੀ ਤਸੱਲੀ ਕਰਕੇ ਦੇ ਰਹੇ ਹੋ ਵੀ ਹਾਂ ਯਾਰ ਆਪਾਂ ਪਹਿਲਾਂ ਉਗਾ ਕੇ ਦੇਖਿਆ, ਉਹ ਚੋਂ ਜਰਮੀਨੇਸ਼ਨ ਕਿੰਨੀ ਹੋਈ ਹੈ ਹਨਾ, ਵੀ ਪ੍ਰੋਪਰ ਹੋਈ ਹੈ।
ਹਾਂ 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 ਹਾਂ, ਤਸੱਲੀ ਕਰਕੇ ਵੀ, ਹਾਂ ਜਰਮੀਨੇਸ਼ਨ ਵੀਰੇ। ਹਾਂ, ਪਤਾ ਕੀ ਚੱਕਰ ਹੈ ਵੀ ਐਤਕੀ ਹੁਮਸ ਜ਼ਿਆਦਾ ਰਹੀ ਹੈ, ਉਹਦਾ ਕਰਕੇ ਬੀਆਂ ਨੂੰ ਆਪਾਂ ਤਾਂ ਗੌਰ ਰੱਖੀ ਹੈ, ਪਹਿਲਾਂ ਸੁਕਾਈ ਊਂ ਵੀ ਗੌਰ ਰੱਖੀ ਆਪਾਂ, ਉਹਦਾ ਕਰਕੇ ਬੀਆਂ 'ਚ ਤੁਸੀਂ ਦੇਖਿਓ ਵੀ ਸੁਸਰੀ ਵਗੈਰਾ ਜਾਂ ਕੋਈ ਜਿਵੇਂ ਲੱਗ ਜਾਂਦਾ ਬੀਆਂ ਨੂੰ ਜ਼ਿਆਦਾ ਐਤਕੀ ਉਹ ਆਇਆ।
ਤੇ
ਪਰ ਇਹ ਜਿਹੜਾ ਐ ਮੰਨ ਕੱਲੀ DDP ਵਗੈਰਾ ਕੰਮ ਨਹੀਂ ਕਰਦੀ, ਢੋਲਾਂ ਦੇ ਵਿੱਚ ਤਾਂ ਆਪਾਂ ਧਰ ਦਿੰਦੇ ਹੁੰਦੇ ਆ ਜਿਵੇਂ ਆਹ ਸਲਫਾਸ ਵਗੈਰਾ, ਇਹ ਫੈਨਵਾਲ ਦਾ ਧੂੜਾ ਲੱਗਦਾ ਹੁੰਦਾ ਵੀਰੇ, ਇਹ ਸਪੈਸ਼ਲ ਬੀਜਾਂ ਵਾਸਤੇ ਆਉਂਦਾ ਇਹ।
ਠੀਕ ਹੈ ਬਾਈ।
ਹਾਂਜੀ ਹਾਂਜੀ ਬਾਈ,
ਲੈ ਵੀ ਸੱਜਣੋ, ਜੇ ਤੁਹਾਨੂੰ ਬੀਜ ਚਾਹੀਦਾ ਵੀ ਵਧੀਆ ਕੁਆਲਿਟੀ ਦਾ ਹੋਵੇ, ਚੰਗੇ ਝਾੜ ਵਾਲਾ ਚਾਹੀਦਾ ਗਾ ਹਨਾ, ਤੇ ਬਿਲਕੁਲ ਵੱਡੀ ਗੱਲ ਆ ਜਿਹੜੀ ਉਹ ਤਸੱਲੀ ਤੇ ਚਾਹੀਦਾ, ਤਾਂ ਬਾਈ ਦਾ ਮੈਂ ਨੰਬਰ ਦਿੰਨਾ ਸਕਰੀਨ ਤੇ, ਤੁਸੀਂ ਬਾਈ ਨਾਲ ਕਾਲ ਕਰ ਲਿਓ, ਕਣਕ ਬੁੱਕ ਕਰ ਲਿਓ ਤੁਸੀਂ, ਤੇ ਬਾਈ ਨੂੰ ਫੋਨ ਕਰਕੇ ਤੁਸੀਂ ਆ ਜਿਓ, ਠੀਕ ਹੈ, ਬੁੱਕ ਕਰ ਲਿਓ ਪਹਿਲਾਂ।
ਹਾਂਜੀ ਹਾਂ
ਤੇ ਤੁਹਾਨੂੰ ਚੀਜ਼ਾਂ ਆਪਾਂ ਦਿਖਾ ਦਿੱਤੀਆਂ ਨੇ ਬਾਈ ਕਿੱਦਾਂ ਦੀ ਕੁਆਲਿਟੀ ਹੈ, ਕਿੱਦਾਂ ਦੀ ਗੱਲਬਾਤ ਹੈ, ਠੀਕ ਹੈ।
ਹਾਂ ਹਾਂ ਹਾਂਜੀ ਵੀਰੇ। ਬਾਕੀ ਵੀਰੇ ਆ ਜਾਓ, ਤੁਹਾਨੂੰ ਉਧਰ ਉਹ ਜਿਹੜੇ ਆਪਾਂ ਬੀਜ ਦੇ ਵੀ ਅਲੱਗ-ਅਲੱਗ ਉਹ ਕੀਤਾ, ਉਧਰ ਆਪਣੀ 372 ਬੀ ਉਧਰ ਪਿਛਲੇ ਪਾਸੇ ਰੱਖਿਆ ਸੀਗਾ, ਉਹ ਮੈਂ ਤੈਨੂੰ ਉਹਦੀ ਕੁਆਲਿਟੀ ਵੀ ਦਿਖਾਉਣਾ, ਉਹਦਾ ਵੀ ਦਾਣਾ ਦੂਣਾ ਬਹੁਤ ਵਧੀਆ ਵੀਰੇ ਉਹਦਾ।
ਤੇ ਬਾਈ ਦਾ ਅੱਛਾ
ਹਾਂ ਹਾਂ, ਬਾਕੀ ਵੀਰੇ ਆਪਾਂ ਨੂੰ ਤਾਂ ਐਂ ਆ ਯਾਰ, ਆਪਣਾ ਤਾਂ ਮੁੱਖ ਆਪਾਂ ਨੂੰ ਕੋਈ ਐ ਨਹੀਂ, ਇਹਦੇ ਨਾਲ ਕੋਈ ਲੱਖ ਕਰੋੜ ਰੁਪਈਆ ਤਾਂ ਬਣਦਾ ਨਹੀਂ, ਇਹ ਤਾਂ ਐ ਹੁੰਦਾ ਵੀ ਨਾਲੇ ਤਾਂ ਆਪਦੀ ਮਿਹਨਤ ਮੁੜ ਆਉਂਦੀ ਹੁੰਦੀ ਹੈ, ਨਾਲੇ ਆਪਦੇ ਜ਼ਮੀਨ ਆਪਦੇ ਮਤਲਬ ਖੇਤ ਵਾਸਤੇ ਬੀਜ ਬਣ ਜਾਂਦਾ।
ਹੂੰ ਹੂੰ
ਤੇ ਇਹ 372 ਆ ਵੀਰੇ, ਇਹਦਾ ਵੀ ਦਾਣਾ ਦੂਣਾ ਬਹੁਤ ਵਧੀਆ, ਇਹ ਵੀ ਮਤਲਬ ਐ, ਹਾਂ ਇਹ ਵੀ ਐ ਮੰਨ ਕੇ ਚੱਲ ਵੀ ਇਹ ਵੀਰੇ ਵਜਨ ਚ ਐ ਮੰਨ ਕੇ ਚੱਲੋ ਵੀ ਵਜਨ ਚ ਬਹੁਤ ਵਜਨ ਬਹੁਤ ਹੈ ਇਹ ਕਣਕ ਦਾ ਵੀਰੇ।
ਦਿਖਾ ਦਿਓ ਬਾਈ ਮਾੜਾ ਜਿਹਾ। ਅੱਛਾ ਬਾਈ।
ਹਾਂ, ਵਜਨ ਚ ਤਾਂ ਐ ਮੰਨ ਕੇ ਚੱਲੋ ਵੀ ਦੂਜੀਆਂ ਕਣਕਾਂ ਨੂੰ ਜੇ ਆਪਾਂ ਬਾੜ ਤੱਕ ਟਰਾਲੀ ਭਰਦੇ ਆਂ, ਜੇ ਦੂਜੀ ਕਣਕ ਮਤਲਬ 75 ਮਣ ਹੁੰਦੀ ਹੈ ਤੇ ਇਹ ਘੱਟੋ ਘੱਟ 80 85 ਮਣ ਐ ਮੰਨ ਕੇ ਚੱਲੋ ਵੀ 80 85 ਮਣ ਕਣਕ ਉਹ ਉਸੇ ਤਰ੍ਹਾਂ।
ਇਹ ਹੋ ਜਾਂਦੀ ਆ ਬਾਈ।
ਹਾਂ ਹਾਂ ਵੀਰੇ, ਤੇ ਬਾਕੀ ਐ ਮੰਨ ਕੇ ਚੱਲੀ ਵੀਰੇ, ਆਪਾਂ ਤਾਂ ਐ ਕਹਿੰਦੇ ਆ ਵੀ ਆਪਣੇ ਏਰੀਏ ਦੇ ਜਿਹੜੇ ਕਿਸਾਨ ਆ ਜਾਂ ਹੋਰ ਆ ਵੀ ਵਧੀਆ ਚੰਗਾ ਬੀਜ ਮਿਲ ਜੇ ਯਾਰ।
ਠੀਕ ਹੈ ਬਾਈ। ਹੂੰ
ਹੋਰ ਵੱਡੀ ਗੱਲ ਇਹ ਹੁੰਦੀ ਆ ਵੀਰੇ, ਕਿਸਾਨ ਵੀਰ ਮਿਹਨਤ ਕਰ ਲੈਂਦੇ ਆ, ਪਾਣੀ ਵੀ ਲਾ ਲੂਗਾ ਉਹ, ਜੇ ਉਹਨੂੰ ਮਾੜੀ ਦੀਂਦੀ ਆ ਤਾਕਤ ਵਾਲੀ ਸਪਰੇਅ ਵੀ ਕਰ ਲੂਗਾ, ਠੀਕ ਹੈ।
ਹੂੰ ਹੂੰ
ਜੇ ਕੋਈ ਬਿਮਾਰੀ ਠਮਾਰੀ ਪੈ ਗਈ, ਕੋਈ ਸੁੰਡੀ ਪੈ ਗਈ, ਉਹ ਵੀ ਸਪਰੇਅ ਕਰ ਲੂ, ਗੁੱਲੀ ਛਿੱਟਾ ਵੀ ਕੰਟਰੋਲ ਕਰ ਲੂ। ਜੇ ਬੀਜ ਮਾੜਾ ਨਿਕਲ ਗਿਆ, ਉਹਦਾ ਹੱਲ ਹੀ ਕੋਈ ਨਹੀਂ ਬਾਈ।
ਹੱਲ ਹੀ ਕੋਈ ਨਹੀਂ।
ਹਾਂ, ਉਹ ਤਾਂ
ਜੇ ਘਰ ਦੀ ਨੀਂਹ ਮਾੜੀ ਨਿਕਲ ਗਈ ਤਾਂ ਕਹਿ ਦਈਏ ਆਪਾਂ ਨਾ, ਤਾਂ ਫਿਰ ਮਕਾਨ ਸਹੀ ਨਹੀਂ ਪੈਂਦਾ ਬਾਈ।
ਫਿਰ ਹਾਂ ਬਸ ਉਹਦਾ ਹੱਲ ਹੀ ਕੋਈ ਨਹੀਂ ਬਾਈ। ਜੇ ਆਪਣੇ ਮਤਲਬ ਬੀਜ ਮਾੜਾ ਨਿਕਲ ਗਿਆ, ਫਿਰ ਤਾਂ ਉਹ ਨਿਕਾਲ ਘਟੂ ਘਟੂ ਬਸ਼ੱਕ ਦੀ ਬੰਦਾ ਦਿਨ ਰਾਤ ਤੁਰਿਆ ਫਿਰੇ ਖੇਤ 'ਚ।
ਬਿਲਕੁਲ ਬਾਈ।
ਜੇ ਐ ਮੰਨ ਵੀ ਬੀਜ ਚੰਗਾ ਮਿਲ ਗਿਆ ਬੰਦੇ ਨੂੰ, ਚੰਗੇ ਨਿਕਾਲ ਵਾਲਾ ਬੀਜ ਮਿਲ ਗਿਆ, ਤਾਂ ਐ ਮੰਨ ਕੇ ਚੱਲੋ ਵੀ ਜੇ ਉਹ ਭੋਰਾ ਖਿਚਲਾ ਘੱਟ ਵੀ ਕਰ ਲੂਗਾ, ਜਾਂ ਕਈ ਵਾਰੀ ਚੇਤ ਦੇ ਮਹੀਨੇ ਵਿੱਚ ਅਗੇਤੀ ਗਰਮੀ ਪੈਂਦੀ ਹੈ, ਜਿਹੜੇ ਬੀਜ ਬਣਾਏ ਆ ਇਹੀ ਹੈ ਥੋੜਾ ਜਿਹਾ ਜਿਹੜਾ ਚੇਤ ਦੇ ਮਹੀਨੇ ਚ ਆ ਕੇ ਕਈ ਵਾਰੀ ਅਗੇਤੀ ਗਰਮੀ ਪੈ ਜਾਂਦੀ ਹੈ, ਉਹ ਟੈਂਪਰੇਚਰ ਝੱਲਦੇ ਆ, ਪਾਣੀ ਦੀ ਦਾਬ ਝੱਲਦੇ ਆ, ਪੀਲੇ ਨਹੀਂ ਹੁੰਦੇ ਇਹ ਤੇ ਡਿੱਗਦੇ ਨਹੀਂ, ਵੱਡੀ ਗੱਲ।
ਹੂੰ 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 ਡਿੱਗਦੇ ਨਹੀਂ ਬਾਈ।
ਹਾਂ, ਨਾੜ ਬਹੁਤ ਮੋਟਾ, ਤੂੜੀ ਬਹੁਤ ਬਣਦੀ ਹੈ।
ਠੀਕ ਹੈ।
ਇਹਨਾਂ 'ਚ ਸਾਰੀਆਂ ਕੁਆਲਿਟੀਆਂ ਤਕਰੀਬਨ। ਇਹਨਾਂ ਨੇ ਮਤਲਬ ਯੂਨੀਵਰਸਿਟੀ ਵਾਲਿਆਂ ਨੇ ਇਸ ਖੋਜ 'ਚ ਕੀਤੀ ਹੈ, ਕਿਉਂਕਿ ਆਪਣਾ ਟੈਂਪਰੇਚਰ ਮਤਲਬ ਅਗੇਤੀ ਗਰਮੀ ਜ਼ਿਆਦਾ ਪੈਣ ਲੱਗ ਗਈ ਲੇਟ ਤੱਕ, ਜਦੋਂ ਮਤਲਬ ਅਗੇਤੀ ਗਰਮੀ ਪੈ ਜੇ ਨਾ, ਫਿਰ ਦਾਣਾ ਵਗੈਰਾ ਪਿਸਕ ਜਾਂਦਾ, ਵਜਨ ਘਟ ਜਾਂਦਾ, ਉਹਦੇ ਮੱਦੇ ਨਜ਼ਰ ਹੀ ਇਹ ਬੀਜ ਕੱਢ ਰਹੇ ਆ ਸਾਰੇ।
ਹੂੰ ਠੀਕ ਹੈ।
ਹਾਂ ਹਾਂਜੀ
ਲੈ ਵੀ ਇਹ ਗੱਲਾਂ ਦੋਸਤੋ ਹੁੰਦੀਆਂ ਟੈਕਨੀਕਲ ਗੱਲਾਂ ਹਨਾ, ਵੀ ਤੁਸੀਂ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਣਾ ਹੁੰਦਾ ਵੀ ਕਣਕ ਦਾ ਜਿਹੜਾ ਆਪਾਂ ਬੀਜ ਬੀਜ ਰਹੇ ਹਾਂ ਵੀ ਉਹ ਡਿੱਗਦਾ ਤਾਂ ਨਹੀਂ ਗਾ, ਪੀਲਾ ਤਾਂ ਨਹੀਂ ਪੈਂਦਾ ਗਾ, ਝਾੜ ਤਾਂ ਨਹੀਂ ਘੱਟ ਨਿਕਲਦਾ, ਜਾਂ ਉਹਨੂੰ ਬਿਮਾਰੀ ਸ਼ਮਾਰੀ ਤਾਂ ਨਹੀਂ ਪੈਂਦੀ। ਸੋ ਇਹ ਬਹੁਤ ਗੱਲਾਂ ਹੁੰਦੀਆਂ ਨੇ ਖੇਤੀਬਾੜੀ ਧੰਦੇ ਦੇ ਵਿੱਚ ਬਈ, ਟੈਕਨੀਕਲ ਗੱਲਾਂ ਹੁੰਦੀਆਂ ਨੇ, ਤੁਸੀਂ ਇਹਨਾਂ ਦਾ ਵੀ ਧਿਆਨ ਰੱਖਿਆ ਕਰੋ ਜਿਵੇਂ ਬਾਈ ਦੱਸ ਰਿਹਾ ਤੁਹਾਨੂੰ ਸਾਰੀਆਂ ਗੱਲਾਂ ਨਾ।
ਹਾਂ, ਬਾਕੀ ਇਹ ਤਾਂ ਬਈ ਵੀ ਐਂ ਕਹਿੰਦੇ ਆ ਜੇ ਟਾਈਮ ਸਿਰ ਵਧੀਆ ਤਰੀਕੇ ਨਾਲ 10 ਨਵੰਬਰ ਤੱਕ ਬੀਜੇ ਜਾਣ, ਵੀ ਖੁਰਾਕ ਪਾ ਮੈਨੂੰ ਕੱਢ ਜਿੰਨੀ ਮਰਜ਼ੀ ਲੈ।
ਕਿੰਨੀ ਮਰਜ਼ੀ ਕਰ ਲੈ।
ਹਾਂ, ਵੀ ਖੁਰਾਕ ਦੇ ਮੈਨੂੰ, ਇਹ ਤਾਂ ਭਲਵਾਨਾਂ ਵਾਲਾ ਕੰਮ ਹੈ।
ਕਿਆ ਬਾਤ ਹੈ ਬਾਈ। ਹਾਂ
ਉਨੀ ਵਧੀਆ ਮਤਲਬ ਉਹੀ ਗੱਲ ਆ ਵੀ ਜਿੰਨੇ ਭਲਵਾਨ ਉਨੀ ਵਧੀਆ ਪ੍ਰਦਰਸ਼ਨ ਕਰਦਾ, ਜਿੰਨਾ ਉਹਨੂੰ ਖੁਰਾਕ ਮਿਲਦੀ ਹੈ ਹਨਾ।
ਬਿਲਕੁਲ ਬਿਲਕੁਲ ਬਾਈ।
ਤੇ ਉਹ ਕੰਮ ਹੈ ਇਹਦਾ ਤਾਂ। ਇਹ ਤਾਂ ਐਂ ਕਹਿੰਦੀ ਆ ਵੀ ਮੈਨੂੰ ਡੂਢ ਗੱਟਾ ਡੀਏਪੀ ਦਾ ਪਾ ਦੇ ਤੇ ਯੂਰੀਆ ਵਧੀਆ ਜਚਾ ਕੇ ਪਾ ਦੇ, ਦੋ ਕਰ ਦੇ ਤਾਕਤ ਵਾਲੀਆਂ ਸਪਰੇਹਾਂ, ਫਿਰ ਤਾਂ ਐ ਮੰਨ ਵੀਰੇ ਝੋਨੇ ਵਾਂਗੂ ਨਿਕਲਦੀ ਹੈ।
ਹਾਂ ਹਾਂ
ਹਾਂ, ਕੋਈ ਆਪਾਂ ਬਾਕੀ ਆਪਣੇ ਏਰੀਏ ਨੂੰ ਪਤਾ ਹੀ, ਆਪਣੇ ਪਿੰਡ ਨੂੰ, ਕੋਈ ਆਪਾਂ ਪਾਡੇ ਫੁਕਰੇ ਬੰਦੇ ਨਹੀਂ, ਆਪਾਂ ਜਿਹੜੀ ਅਸਲੀਅਤ ਉਹੀ ਦੱਸਦੇ ਹਾਂ ਹਨਾ।
ਹਾਂ, ਜਿਹੜੀ ਗੱਲ ਹੈਗੀ ਆ ਉਹ ਕਹਿਤੀ ਬਾਈ ਹਨਾ।
ਹਾਂਜੀ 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 ਹਾਂਜੀ
ਠੀਕ ਹੈ। ਲੈ ਵੀ ਨੰਬਰ ਦੇਤਾ ਬਾਈ ਸਕਰੀਨ ਤੇ, ਤੇ ਬਾਈ ਨਾਲ ਕਰ ਲਓ ਤੁਸੀਂ ਸੰਪਰਕ, ਤੇ ਜਿਹੜਾ ਵੀ ਤੁਹਾਨੂੰ ਬੀਜ ਚਾਹੀਦਾ ਹੋਇਆ ਤੇ ਉਹ ਤੁਸੀਂ ਬਾਈ ਨਾਲ ਸੰਪਰਕ ਕਰਕੇ ਲੈ ਸਕਦੇ ਹੋ।
ਹਾਂ, ਬਾਕੀ ਦੇ ਬਾਈ ਦੇ ਪੇਜ ਨੂੰ ਹੋਰ ਫੋਲੋ ਕਰਿਓ, ਸਾਰੇ ਕਿਸਾਨਾਂ ਦੀ ਹੈਲਪ ਹੀ ਕਰਦਾ ਵੀਰਾ।
ਠੀਕ ਹੈ ਬਾਈ। ਹਾਂ,
ਤੇ ਬਾਈ ਦਾ ਸਾਡੇ ਪਿੰਡ ਆਉਣ ਤੇ ਬਹੁਤ ਬਹੁਤ ਧੰਨਵਾਦ, ਵੀਰੇ ਨੇ ਸਾਡੀ ਰਿਕੁਐਸਟ ਮੰਨੀ।
thank you ਬਾਈ, ਸ਼ੁਕਰੀਆ ਬਾਈ।
ਹਾਂ, ਸ਼ੁਕਰੀਆ, ਧੰਨਵਾਦ ਬਾਈ ਜੀ।